ਇੰਗਲੈਂਡ ਵਿੱਚ ਗੁਰੂ ਘਰ ਵਾਲਿਆਂ ਦਾ ਆਪਣਾ ਪੈਲਸ ਹੁੰਦਾ। ਤੁਹਾਨੂੰ ਆਹ ਦਿਖਾ ਰਹੇ ਹਾਂ ਅਸੀਂ ਸਾਰਾ। ਜਿਨ੍ਹਾਂ ਦੇ ਆਨੰਦ ਕਾਰਜ ਹੁੰਦੇ ਨੇ, ਉਹਨਾਂ ਨੂੰ ਖਾਣਾ, ਲੰਗਰ, ਵਿੱਚੇ ਚਾਹ ਪਾਣੀ ਦਾ ਸਾਰਾ ਗੁਰੂ ਘਰ ਵੱਲੋਂ ਤਿਆਰ ਕੀਤਾ ਜਾਂਦਾ ਹੈ। ਨਾ ਕੁੜੀ ਵਾਲਿਆਂ ਨੂੰ ਟੈਨਸ਼ਨ ਤੇ ਨਾ ਮੁੰਡਿਆਂ ਵਾਲਿਆਂ ਨੂੰ ਟੈਨਸ਼ਨ, ਸਭ ਤੋਂ ਵਧੀਆ ਗੱਲ ਆ। ਤੇ ਇੱਥੇ ਬਿਲਕੁਲ ਸਾਦੇ ਢੰਗ ਦੇ ਨਾਲ ਵਿਆਹ ਕੀਤੇ ਜਾਂਦੇ ਨੇ। ਖਾਣ ਵਿੱਚ ਕਿਆ ਹੁੰਦਾ ਹੈ? ਸਪਰਿੰਗ ਰੋਲ ਹੋਣਗੇ, ਪਕੌੜੇ ਹੋਣਗੇ, ਬਰਫੀ ਦੇ ਪੀਸ ਤੇ ਜਾਂ ਰਸਗੁੱਲੇ, ਠੰਡਾ ਵਗੈਰਾ ਤੇ ਚਾਹ, ਬਸ ਆਹੀ ਚੀਜ਼ਾਂ ਹੁੰਦੀਆਂ ਨੇ। ਹੋਰ ਫਾਲਤੂ ਇੱਥੇ ਖਰਚਾ ਬਿਲਕੁਲ ਨਹੀਂ ਕਰਦੇ। ਅੱਜ ਆਪਾਂ ਗੁਰੂ ਘਰ ਦੇ ਆਪਣੇ ਪੈਲਸ ਵਿੱਚ ਅਰਦਾਸ ਕਰਨ ਆਏ ਸੀ ਮਿਲਣੀ ਦੀ, ਤੇ ਭਾਈ ਸਾਹਿਬ ਵੀ ਮੇਰੇ ਮਗਰ ਆ ਕੇ ਕਹਿੰਦੇ ਮੈਂ ਕਰ ਦਿੰਦਾ। ਮੈਂ ਕਿਹਾ ਤੁਸੀਂ ਕਰ ਦਿਓ, ਇੱਕ ਹੀ ਗੱਲ ਹੀ ਆ। ਤੇ ਇਹ ਅਰਦਾਸ ਕਰਦੇ ਆ। ਦੇਖੋ, ਇੱਥੇ ਗੱਡੀਆਂ ਦਾ ਜ਼ਿਆਦਾ ਇੱਥੇ ਸ਼ੌਂਕ ਹੈ। ਗੱਡੀਆਂ ਬਹੁਤ ਬਹੁਤ ਸੋਹਣੀਆਂ ਨੇ। ਜਿਸ ਗੱਡੀ ਵਿੱਚ ਲਾੜਾ ਬੈਠ ਕੇ ਆਇਆ, ਉਹ ਤਕਰੀਬਨ ਕਹਿੰਦੇ ਵੀ 25 ਲੱਖ ਪਾਉਂਡ ਦੀ ਹੈ। ਇਉਂ ਲਾ ਲਓ ਵੀ ਇੱਕ ਪੂਰਾ ਵਧੀਆ ਇੱਥੇ ਇੰਗਲੈਂਡ ਵਿੱਚ ਘਰ ਆ ਜਾਂਦਾ। ਤੇ ਆਪਣੇ ਵੇਖ ਲਓ ਵੀ ਕਿੰਨਾ, ਮੈਨੂੰ ਲੱਗਦਾ ਵੀ 3-4 ਕਰੋੜ ਰੁਪਇਆ ਬਣਦਾ। ਤੇ ਆਹ ਦੇਖੋ, ਜਦ ਭਾਈ ਸਾਹਿਬ ਅਰਦਾਸ ਬੇਨਤੀ ਕਰਦੇ ਆ। ਤੇ ਆਹ ਦੇਖੋ, ਆਹ ਕਾਰ ਆ, ਬਹੁਤ ਸੋਹਣੀ ਕਾਰ ਸੀ ਇਹ। ਤੁਸੀਂ ਕਈ ਫਿਲਮਾਂ ਵਿੱਚ ਵੀ ਦੇਖੀ ਹੋਣੀ ਹੈ। ਇਹਦੀਆਂ ਜਿਹੜੀਆਂ ਟਾਕੀਆਂ ਨੇ ਉਲਟ ਖੁੱਲ੍ਹਦੀਆਂ ਨੇ ਤੇ ਮੈਨੂੰ ਵੇਖ ਕੇ ਬਹੁਤ ਸੋਹਣੀ ਲੱਗੀ। ਦੇਖੋ।
ਧਿਆਵੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਨੇ ਕਰਤੀ ਅਰਦਾਸ ਬੇਨਤੀ। ਆ ਦੇਖੋ, ਲੰਗਰ ਵਿੱਚ ਆ ਗਏ ਆਨੰਦ ਕਾਰਜ ਕਰਾ ਕੇ। ਤੇ ਆ ਦੇਖੋ, ਪੰਗਤ ਵਿੱਚ ਬੈਠ ਕੇ ਲੰਗਰ ਛਕ ਰਹੇ ਆ। ਦਾਲ ਦੇ ਨਾਲ ਪਨੀਰ ਬਣਿਆ ਹੋਇਆ ਤੇ ਪ੍ਰਸ਼ਾਦਾ ਸਾਦਾ ਵਾ, ਨਾਲ ਸਾਗ ਹੈ। ਤੇ ਆ ਸਾਰੇ ਲਾਈਨ ਵਿੱਚ ਖੜ੍ਹੇ ਹੋਏ ਨੇ ਲੰਗਰ ਲੈਣ ਵਾਸਤੇ, ਪ੍ਰਸ਼ਾਦਾ ਲੈਣ ਵਾਸਤੇ। ਇਹ ਬਾਬਾ ਜੀ ਨੂੰ ਤਕਰੀਬਨ 35 ਸਾਲ ਹੋ ਗਏ ਨੇ, ਕਹਿੰਦੇ ਪੰਜਾਬ ਜਾਣ ਨੂੰ ਬਹੁਤ ਜੀਅ ਕਰ ਰਿਹਾ ਵਾ, ਪਰ ਬੱਚੇ ਨਹੀਂ ਜਾ ਰਹੇ। ਇਹ ਗਲਤੀਆਂ ਸਾਰੇ ਕਰ ਚੁੱਕੇ ਨੇ, ਪਰ ਹੁਣ ਜਿਹੜੇ ਬੱਚੇ ਨੇ ਉਹ ਨਹੀਂ ਜਾ ਰਹੇ। ਤੇ ਚਲੋ, ਆਪਾਂ ਆਨੰਦ ਕਾਰਜ ਕਰਾਉਣ ਤੋਂ ਬਾਅਦ ਟਾਊਨ ਵਿੱਚ ਆਏ ਸੀ ਤੇ ਕਾਰ ਆਪਾਂ ਕਰਤੀ ਬਾਹਰ ਖੜ੍ਹੀ ਤੇ ਟਾਈਮ ਦੱਸਣਾ ਹੁੰਦਾ ਵੀ ਇੰਨੇ ਸਮੇਂ ਨੂੰ ਅਸੀਂ ਜਾ ਰਹੇ, ਇੰਨੇ ਸਮੇਂ 'ਚ ਆ ਜਾਣਾ।
ਠੀਕ ਹੈ
1 ਘੰਟੇ ਦਾ ਆਪਣੇ ਕੋਲ ਸਮਾਂ ਹੈ। 1 ਘੰਟੇ ਤੋਂ ਉੱਪਰ ਹੋਏਗਾ ਤੇ ਆਪਾਂ ਨੂੰ ਇਹਨਾਂ ਨੇ ਪਰਚੀ ਲਾ ਜਾਣੀ ਆ ਤਕਰੀਬਨ 30-40 ਪਾਉਂਡ ਦੀ, ਤੇ ਆਪਾਂ 1 ਘੰਟੇ ਦੇ ਵਿੱਚ ਵਿੱਚ ਹੀ ਆ ਜਾਵਾਂਗੇ। ਟਾਊਨ ਵਿੱਚੋਂ ਆਪਾਂ ਤਕਰੀਬਨ ਸ਼ੋਪਿੰਗ ਕਰ ਰਹੇ ਹਾਂ, ਕਿਉਂਕਿ ਮੈਂ ਹੁਣ ਇੰਡੀਆ ਆ ਰਿਹਾ ਵਾਂ। ਵੀਜ਼ਾ ਆਪਣਾ ਤਕਰੀਬਨ 6 ਮਹੀਨਿਆਂ ਦਾ ਹੁੰਦਾ ਤੇ ਆਪਾਂ ਕੁਝ ਨਾ ਕੁਝ ਖਰੀਦਦੇ ਹਾਂ। ਤੇ ਟਾਊਨ ਦਾ ਮਤਲਬ ਇਹ ਆ ਵੀ ਇੱਥੇ ਸੋਨੇ ਤੋਂ ਲੈ ਕੇ, ਜਵੈਲਰੀ ਤੋਂ ਲੈ ਕੇ ਕੱਪੜੇ ਤੱਕ ਹਰੇਕ ਚੀਜ਼ ਮਿਲ ਜਾਂਦੀ ਹੈ ਇਸ ਟਾਊਨ ਵਿੱਚ। ਆਹ ਦੇਖੋ, ਜਿਵੇਂ ਮੋਬਾਇਲ ਚੱਲਦੇ ਵੀ ਮਿਲ ਜਾਂਦੇ ਨੇ, ਨਵੇਂ ਵੀ ਮਿਲ ਜਾਂਦੇ ਨੇ, ਜੋ ਮਰਜ਼ੀ ਲਈ ਚੱਲੋ।
ਸਭ ਤੋਂ ਪਹਿਲਾਂ ਆਪਾਂ ਆਏ ਸੀ ਕੱਪੜਿਆਂ ਵਾਲੀ ਦੁਕਾਨ 'ਤੇ। ਇੱਥੇ ਕੋਟ ਵਗੈਰਾ ਆਪਾਂ ਦੇਖੇ ਸੀਗੇ। ਫਿਰ ਮੈਂ ਵੇਖਿਆ ਵੀ ਆਹ ਚੀਜ਼ ਜਿਹੜੀ ਇੰਡੀਆ ਤੋਂ ਵੀ ਮਿਲ ਜਾਂਦੀ ਹੈ, ਇੱਥੇ ਤਕਰੀਬਨ 7-7 ਹਜ਼ਾਰ ਰੁਪਏ ਦੇ ਨੇ, 5-5 ਹਜ਼ਾਰ ਦੇ ਨੇ, ਅਲੱਗ-ਅਲੱਗ ਰੇਟ ਹੈ। ਵੀਡੀਓ ਸਕਿੱਪ ਨਾ ਕਰਿਓ, ਸਾਰੀ ਦੇਖਿਓ। ਲਾਈਕ ਕਰਕੇ ਜਾਇਓ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ। ਨਾਲ ਆਪਾਂ ਮੋਬਾਈਲਾਂ ਦੇ ਵੀ ਰੇਟ ਦੱਸਾਂਗੇ ਤੇ ਨਾਲ ਕੱਪੜਿਆਂ ਦੇ ਵੀ ਆਪਾਂ ਰੇਟ ਤੁਹਾਨੂੰ ਦੱਸਾਂਗੇ। ਜਿਵੇਂ ਆਹ ਪੈਂਟ ਕੋਟ ਨੇ, ਇਹਨਾਂ ਦੇ ਕਈਆਂ ਦਾ ਰੇਟ 7000 ਹੈ, ਕਈਆਂ ਦਾ 5000 ਹੈ। ਆਹ ਆਪਾਂ ਦੇਖਿਆ ਸੀ 6000, ਯਾਨੀ ਕਿ 60 ਪੌਂਡ, 50 ਪੌਂਡ, ਇੱਦਾਂ ਇੱਦਾਂ ਕਰਕੇ ਜੇ ਇੰਡੀਆ ਦਾ ਲਾਉਂਦੇ ਹਾਂ ਤੇ ਆਪਣੇ ਉਹੀ 5000 ਬਣਦਾ, 6000 ਬਣਦਾ। ਆਹ ਦੇਖੋ, 70 ਪੌਂਡ ਤਕਰੀਬਨ ਆਪਣੇ 7000 ਕੁਝ ਰੁਪਏ ਬਣਦੇ ਨੇ। ਥੋੜ੍ਹੇ ਜਿਹੇ ਆਪਾਂ ਕੱਪੜੇ ਲੈ ਲਏ ਸੀਗੇ। ਆਹ ਦੇਖੋ ਪੰਜਾਬੀ ਜੁੱਤੀ, ਇਹ ਵੀ ਤਕਰੀਬਨ 6000 ਬਣਦਾ ਇੰਡੀਆ ਦਾ, ਇੱਥੇ 60 ਪੌਂਡ ਲੱਗਾ ਹੋਇਆ, ਉਹੀ 6000 ਕੁਝ ਰੁਪਏ। ਆਹ ਟੀ ਸ਼ਰਟਾਂ ਵੇਖੋ, ਮਾੜਾ ਮਾੜਾ ਕੱਪੜਾ ਵਾ। ਇਹਨਾਂ ਦਾ ਰੇਟ ਪਹਿਲਾਂ ਤੁਹਾਨੂੰ ਮੈਂ ਦਿਖਾ ਚੁੱਕਾ, ਉੱਤੇ ਦੇਖਿਆ ਹੋਣਾ ਤੁਸੀਂ, 11 ਪੌਂਡ ਕੁਝ ਰੁਪਏ ਦਾ ਸੀ, ਉਹੀ 1200 ਰੁਪਏ ਦੀਆਂ, ਹਲਕੀਆਂ ਸੀ ਬਿਲਕੁਲ। ਆਹ ਜਿਹੜੇ ਬੈਗ ਆ, ਇਹ ਵਧੀਆ ਕੁਆਲਿਟੀ ਨਹੀਂ ਸੀ ਵੈਸੇ, ਭਾਵੇਂ 15-15 ਪੌਂਡ ਦੇ ਸੀ ਤੇ ਆਪਾਂ ਇੱਥੋਂ ਨਹੀਂ ਲਏ, ਤੇ ਕਿਉਂਕਿ ਆਪਾਂ ਦੋ ਬੈਗ ਲੈਣੇ ਨੇ ਪਰਿਵਾਰ ਵਾਸਤੇ ਤੇ ਹੋਰ ਸ਼ੋਪ ਤੋਂ ਆਪਾਂ ਲਏ ਆ। ਆਹ ਦੇਖੋ, ਜਿਵੇਂ ਕਿ ਲੋਅਰਾਂ ਹੋ ਗਈਆਂ, 799 ਪੈਨੀਆਂ ਨੇ, ਤਕਰੀਬਨ ਉਹੀ 8 ਪੌਂਡ ਦੀਆਂ। ਆਪਣਾ ਇੰਡੀਆ ਦਾ 900 ਰੁਪਏ ਬਣਦਾ ਜੇ 120 ਨੂੰ ਆਪਾਂ ਲਾਉਂਦੇ ਹਾਂ ਤਾਂ। ਆਹ ਦੇਖੋ ਮੋਬਾਇਲ ਚੱਲਦੇ। ਤੇ ਮੈਂ 16 ਪ੍ਰੋ ਦਾ ਰੇਟ ਇੱਥੋਂ ਵੇਖਿਆ ਸੀਗਾ ਤੇ ਉਹਦਾ ਰੇਟ ਤਕਰੀਬਨ 800 ਪੌਂਡ। ਤੇ ਮੈਂ ਕਿਹਾ ਵੀ ਇੰਨੇ ਦਾ ਤਾਂ ਇੰਡੀਆ ਵੀ ਮਿਲ ਜਾਂਦਾ। ਆਹ ਦੇਖੋ ਹਰੇਕ ਚੀਜ਼। ਆਪਾਂ ਟੈਚੀ ਬਾਏ ਕੀਤਾ ਸੀਗਾ, ਕਿਉਂਕਿ ਆਪਾਂ ਜਿੱਥੋਂ ਟਿਕਟ ਲਈ ਸੀ ਉੱਥੇ ਦੋ ਟੈਚੀ ਵੀ ਆਪਾਂ ਨਾਲ ਕਰਵਾ ਲਏ ਸੀਗੇ। ਇੱਕ ਟੈਚੀ ਦਾ ਆਪਾਂ ਪੈਸਾ ਵੱਧ ਦੇਤਾ ਸੀਗਾ, ਕੁਝ ਪੌਂਡ ਲੱਗੇ ਆ, ਤੇ ਵਧੀਆ ਆਪਾਂ ਇੱਥੋਂ ਟੈਚੀ ਲੈ ਲਿਆ। ਤੇ ਆਹ ਦੇਖੋ, 799 ਪੌਂਡ ਲਿਖਿਆ ਵਾ, 16 ਪ੍ਰੋ ਆ ਇਹ ਸਾਈਡ ਦਾ। ਤੇ ਆਹ ਜਿਹੜਾ ਵਾ ਇਹ 15 ਪ੍ਰੋ, ਇਹ 700 ਦਾ ਲੱਗਾ ਹੋਇਆ। ਕਹਿਣ ਦਾ ਭਾਵ ਵੀ 15 ਪ੍ਰੋ ਦਾ ਰੇਟ 70-75 ਹਜ਼ਾਰ ਰੁਪਏ ਇੱਥੇ ਚਲਦੇ ਦਾ, ਤੇ ਜਿਹੜਾ ਆਪਣੇ ਦੂਸਰਾ ਵਾ 16 ਪ੍ਰੋ, ਉਹਦਾ ਰੇਟ ਲਿਖਿਆ ਸੀਗਾ ਇੱਥੇ, ਉਹੀ ਇੰਡੀਆ ਦਾ 85,000 ਰੁਪਏ ਬਣਦਾ ਵਾ। ਮੈਂ ਕਿਹਾ ਵੀ ਫਾਇਦਾ ਕੀ ਆ, ਮੋਬਾਇਲ ਤੇ ਆਪਾਂ ਲੈਣਾ ਸੀ, 17 ਪ੍ਰੋ ਲਵਾਂਗੇ। ਆਹ ਦੇਖੋ ਟੈਚੀ, ਇਹ ਕੰਪਨੀ ਦੇ ਸੀਗੇ, ਵਧੀਆ ਸੀਗੇ।
ਜਿੰਨੀ ਕਿ ਆਪਾਂ ਨੂੰ ਲੋੜ ਸੀ ਓਨੀ ਆਪਾਂ ਸ਼ੋਪਿੰਗ ਕਰ ਲਈ ਆ। ਦੇਖੋ, ਆਹ ਦੇਖੋ, ਬੂਟ ਬਿਲਕੁਲ ਹਲਕੀ ਕੁਆਲਿਟੀ ਸੀ, 18 ਪਾਉਂਡ ਦੇ ਲੱਗੇ ਹੋਏ ਨੇ ਤੇ ਇੰਡੀਆ ਦਾ ਉਹੀ ਆਪਣੇ 2000 ਰੁਪਈਆ ਬਣਦਾ। ਆਹ ਬੂਟ ਦੇਖ ਲਓ, ਇਹ ਵੇਖਣ ਨੂੰ ਕਿੰਨੇ ਵਧੀਆ ਨੇ, ਕਿੰਨੇ ਘੈਂਟ ਨੇ, ਪਰ ਜਿਸ ਵੇਲੇ ਇਹਨੂੰ ਆਪਾਂ ਹੱਥ ਲਾਵਾਂਗੇ ਬਿਲਕੁਲ ਹਲਕੇ ਸੀ। ਆਹ ਦੇਖੋ, 34 ਪਾਉਂਡ ਦੇ, ਤੇ ਤੁਸੀਂ ਲਾ ਲਓ 4000 ਬਣਦਾ ਇੰਡੀਆ ਦਾ ਸਿੱਧਾ। ਐਨਕਾਂ 8 ਪਾਉਂਡ ਦੀਆਂ, 900 ਰੁਪਈਆ ਇੰਡੀਆ ਦਾ। ਹੈ ਸਾਰਾ ਵੈਸੇ ਇੰਡੀਆ ਤੋਂ ਹੀ ਮਾਲ ਆਇਆ ਹੋਇਆ ਵਾ। ਇੱਥੇ ਵੀ ਬਹੁਤ ਬ੍ਰਾਂਡ ਹੈ ਆਪਣੇ ਇੰਡੀਆ ਵਿੱਚ। ਤੇ ਇਸ ਟਾਊਨ ਵਿੱਚ ਜ਼ਿਆਦਾਤਰ ਗੋਰੇ ਹੀ ਆਉਂਦੇ ਨੇ। ਤੇ ਆਹ ਦੇਖੋ ਬੱਚਿਆਂ ਦੇ ਖੇਲਣ ਵਾਸਤੇ। ਇੱਧਰ ਵੀ ਬੱਚਿਆਂ ਦੇ ਖੇਡਣ ਵਾਸਤੇ, ਜਿਵੇਂ ਮਰਜ਼ੀ ਬੱਚੇ ਇੱਥੇ ਆ ਕੇ ਮਸਤੀ ਕਰਨ, ਜੋ ਮਰਜ਼ੀ। ਆਹ ਖਾਣ ਵਾਸਤੇ ਟੋਫੀਆਂ ਨੇ, ਗੋਲੇ ਨੇ, 1 ਪਾਉਂਡ ਪਾਓ ਤੇ ਇਹ ਬਾਹਰ ਆ ਜਾਣਗੇ ਤੇ ਬਾਕੀ ਤੁਹਾਨੂੰ ਪੈਸੇ ਇਹਨਾਂ ਨੇ ਵਾਪਸ ਕਰ ਦੇਣੇ ਆ। ਕੁਝ ਕੁ ਪੈਨੀਆਂ ਦੇ ਸੀ। ਆਹ ਦੇਖੋ ਕਿੰਨਾ ਜ਼ਬਰਦਸਤ ਬਣਾਇਆ ਹੋਇਆ ਟਾਊਨ, ਬਹੁਤ ਘੈਂਟ ਬਣਾਇਆ ਹੋਇਆ। ਜ਼ਿਆਦਾ ਗੋਰੇ ਨੇ ਦੇਖੋ, ਆਪਣੇ ਪੰਜਾਬੀ ਤਾਂ ਬਹੁਤ ਘੱਟ ਨੇ। ਮੈਨੂੰ ਲੱਗਦਾ ਵੀ ਅਸੀਂ ਸੀ ਪੰਜਾਬੀ ਇੱਥੇ। ਆਹ ਦੁਬਾਰਾ ਫਿਰ ਉਹੀ ਸ਼ੋਪ ਵਿੱਚ ਆਪਾਂ ਆਏ ਸੀਗੇ। ਨਾਲ ਦੇ ਭਾਈ ਸਾਹਿਬ ਨੇ, ਇਹਨਾਂ ਨੇ ਕੁਝ ਲੈਣਾ ਸੀਗਾ। ਤੇ ਫਿਰ ਆਪਾਂ ਆ ਗਏ ਗੁਰੂ ਘਰ। ਆਪਣੇ ਗੁਰੂ ਘਰ ਦੀਵਾਲੀ ਦੀ ਤਿਆਰੀ ਚੱਲ ਰਹੀ ਹੈ, ਤਿਆਰੀ ਹੋ ਰਹੀ ਹੈ ਫੁੱਲ ਬਟਾ ਫੁੱਲ। ਰੰਗ ਹੋਏਗਾ ਨਵਾਂ, ਪਰਦੇ ਨਵੇਂ ਲੱਗਣਗੇ, ਪੁਰਾਣੇ ਪਰਦੇ ਸਾਰੇ ਲਾਤੇ ਆ। ਪਹਿਲਾਂ ਥੱਲੇ ਤਿਆਰੀ ਕਰ ਰਹੇ ਸੀ, ਮਹਾਰਾਜ ਦੀ ਆਪਾਂ ਸੇਵਾ ਕਰਤੀ ਸੀ ਤੇ ਉੱਤੇ ਪ੍ਰਕਾਸ਼ ਕਰਤਾ। ਉੱਤੇ ਵਾਲਾ ਵੀ ਹਾਲ ਇੱਦਾਂ ਹੀ ਆ। ਜਿਸ ਵੇਲੇ ਇਹਦੀ ਤਿਆਰੀ ਹੋ ਗਈ, ਉਸ ਵੇਲੇ ਆਪਾਂ ਫਿਰ ਉੱਤੇ ਵਾਲੇ ਦੀ ਤਿਆਰੀ ਇਉਂ ਕਰਨੀ ਆ, ਇਉਂ ਉੱਤੇ ਵੀ ਰੰਗ ਹੋਣਾ, ਥੱਲੇ ਵੀ ਰੰਗ ਹੋਣਾ। ਆਹ ਦੇਖੋ, ਦੀਵਾਲੀ ਦੀਆਂ ਫੁੱਲ ਇੱਥੇ ਤਿਆਰੀਆਂ ਹੋ ਰਹੀਆਂ ਨੇ। ਆਪਣੇ ਪੰਜਾਬੀ ਭਰਾ ਇੱਥੇ ਕੰਮ ਕਰ ਰਹੇ ਸੀ ਤੇ ਮੈਨੂੰ ਵੇਖ ਕੇ ਬਹੁਤ ਵਧੀਆ ਲੱਗਾ। ਤੇ ਆਹ ਭਾਈ ਸਾਹਿਬ ਨੂੰ ਤਕਰੀਬਨ 45 ਸਾਲ ਹੋ ਗਏ ਨੇ, ਕਹਿੰਦੇ ਸਾਰੀ ਉਮਰ ਲੰਘ ਗਈ। ਇੱਕ ਬੱਚਾ ਹੋਇਆ ਸੀ ਜਿਸ ਵੇਲੇ ਕਹਿੰਦੇ ਮੈਂ ਇੱਥੇ ਆ ਗਿਆ ਇੰਗਲੈਂਡ ਵਿੱਚ, ਹਾਲੇ ਤੱਕ ਪੇਪਰ ਨਹੀਂ ਮਿਲੇ। ਸੁਭਾਅ ਬਹੁਤ ਵਧੀਆ ਇਹਨਾਂ ਦਾ, ਮਾਲਕ ਕਿਰਪਾ ਕਰਨ ਵੀ ਇਹਨਾਂ।